ਹਾਂਜੀ, ਫਤਿਹ ਬੁਲਾਉਣਾ ਜੀ ਸਾਰਿਆਂ ਨੂੰ। ਝੋਨੇ ਨੂੰ ਲੱਗ ਰਿਹਾ ਹੈ, ਬਸ ਕੱਦੂ ਹੋਈ ਜਾਂਦਾ ਹੈ ਮਿੱਤਰੋ। ਤੇ ਆਪਣੇ ਇਹਦੇ ਟਰੈਕਟਰ ਦੀ ਥੋੜੀ ਜੀ ਆ ਗਿਆ ਸੀਗਾ ਪ੍ਰੋਬਲਮ ਜੀ, ਉਹ ਕਰਕੇ ਹਟੇ ਆ। ਆਇਆ ਸੀ ਭਰਾ ਇਹਦੇ ਅੱਗੇ, ਮਤਲਬ ਕਿ ਵੀ ਜਦੋਂ ਰੋਡ ਤੇ ਚਲਾਉਂਦੇ ਸੀਗੇ ਹਨਾ, ਐਵੇਂ ਬਸ ਵਿਹਲਿਆਂ ਨੇ ਪੰਗੇ ਲੈਂਦਿਆਂ ਨੇ ਇਹਦੀ ਥੋੜੀ ਜੀ ਡਾਇਫਰਮ ਅਪ ਕਰਤੀ ਸੀ, ਮਤਲਬ ਕਿ ਵੀ ਛੇਤੀ ਖੁੱਲਦੀ ਕਰਤੀ ਸੀ। ਉਹ ਅੱਗੇ ਵੀ ਇੱਕ ਵਾਰੀ ਹੋ ਹਟੀ ਹੈ ਤੇ ਹੁਣ ਫੇਰ ਇਹਦੇ ਫੇਰ ਇੱਥੇ ਹਨਾ ਰਿੰਗ ਆ, ਮਤਲਬ ਕਿ ਇਹਦੇ ਵਿੱਚ ਜੈਨ ਜਿਹਾ ਆ, ਉਹ ਫਟ ਜਾਂਦਾ ਆ। ਉਹਦੇ ਨਾਲ ਕੀ ਹੁੰਦਾ ਫਿਰ ਇੱਥੋਂ ਤੇਲ ਮਾਰਨ ਲੱਗ ਪੈਂਦਾ। ਇਹ ਪ੍ਰੋਬਲਮ ਜੀ ਇਹਦੇ ਵਿੱਚ ਥੋੜੀ ਜਿਹੀ ਫੇਰ ਹੋ ਜਾਂਦੀ ਆ। ਤੇ ਉਹ ਹੁਣ ਕਰਾ ਕੇ ਹਟੇ ਸੀ, ਇੱਕ ਆਹ ਜੈਨ ਪਵਾ ਕੇ ਹਟੇ ਸੀਗੇ, ਇੱਥੋਂ ਲੀਕ ਡਾਇਫਰਮ ਵਾਂਗੂ ਹੁੰਦਾ, ਇਹਦੇ ਵਿੱਚ ਵੀ ਤੇਲ ਮਾਰਨ ਲੱਗ ਪੈਂਦਾ ਆ। ਸੋ ਮੇਰੇ ਭਰਾ ਵੀ ਜਿੱਦਾਂ ਪੁੱਛਦੇ ਸੀਗੇ ਵੀ ਇਹਦੇ ਹਾਲੈਂਡ ਦੇ ਮਿੱਤਰੋ ਹਨਾ ਵੀ ਜੇ ਇਹਦੀ ਵਧੀਆ ਪੂਰੀ ਘੈਂਟ ਪਰਫਾਰਮੈਂਸ ਲੈਣੀ ਆ, ਤਿੰਨ ਹਜ਼ਾਰ ਇਕੱਤੀ ਸੌ ਤੋਂ ਆਰਪੀਐਮ ਉੱਪਰ ਨਾ ਕਰੋ। ਮਤਲਬ ਕਿ ਜਿੱਦਾਂ ਆਪਾਂ ਹੁਣ ਅੱਗੇ ਪੰਗੇ ਲੈ ਲੂ ਕੇ ਕਿਹੜੀ ਵੀ ਦੇਖ ਹਟੇ ਆ ਸਾਰਾ ਕੁਝ, ਚਾਰ ਹਜ਼ਾਰ ਪੰਤਾਲੀ ਸੌ ਕਰਕੇ ਦੇਖ ਹਟੇ ਆ। ਜਿੰਨੇ ਇਹਦੇ ਆਰਪੀਐਮ ਆਪਾਂ ਅਪ ਕਰਦੇ ਹਨਾ, ਉਨੇ ਹੀ ਮੁੜ ਕੇ ਡ੍ਰੌਪਿੰਗ ਜ਼ਿਆਦਾ ਆਉਣ ਲੱਗ ਪੈਂਦੀ ਆ। ਜੇ ਆਪਾਂ ਇਹਦਾ ਚਾਰ ਹਜ਼ਾਰ ਆਰਪੀਐਮ ਕਰਦੇ ਆ, ਚਾਰ ਹਜ਼ਾਰ ਤੇ ਜਿੱਦਾਂ ਜੇ ਹੁਣ ਇਹਨੂੰ ਛੱਡਿਆ ਹਨਾ ਆਪਾਂ, ਮਤਲਬ ਕਿ ਦੋ ਹਜ਼ਾਰ ਤੇ ਛੱਡਿਆ ਇਹਨੂੰ, ਤੇ ਇਹਨੇ ਸਿੱਧਾ ਹੀ ਆ ਕੇ ਸੋਲਾਂ ਸੌ ਸਤਾਰਾਂ ਸੌ ਆਰਪੀਐਮ ਤੇ ਆ ਜਾਣਾ, ਫੇਰ ਰੇਸ ਦੁਬਾਰਾ ਫੜਦਾ। ਮਤਲਬ ਕਿ ਵੀ ਉਧਰ ਲੱਗਾ ਆ ਬੂਟਾ ਮਾਮਾ ਸੁਹਾਗਾ ਮਾਨ। ਤੇ ਇਹਦੇ ਵਿੱਚ ਹਨਾ ਜਿੰਨੀ ਆਪਾਂ ਜੇ ਇਹਦੇ ਤਿੰਨ ਹਜ਼ਾਰ ਆਰਪੀਐਮ ਰੱਖਦੇ ਆ ਤਾਂ ਹੱਦ ਸੌ ਦੋ ਸੌ ਡ੍ਰੌਪਿੰਗ ਕਰਦਾ, ਤੇ ਉਨੀ ਇਹਦੀ ਪਰਫਾਰਮੈਂਸ ਵੀ ਉਨੀ ਘੈਂਟ ਆਉਂਦੀ ਆ। ਇੱਕ ਮੇਰਾ ਭਰਾ ਜਿੱਦਾਂ ਹੁਣ ਪੁੱਛਦਾ ਸੀ ਵੀ ਪਟਾਕੇ, ਪਟਾਕਿਆਂ ਦਾ ਟਰੈਕਟਰ ਨੂੰ ਬਹੁਤ ਜ਼ਿਆਦਾ ਨੁਕਸਾਨ, ਕੋਈ ਵੀ ਚੀਜ਼ ਆ, ਚਾਹੇ ਬੁਲਟ ਮੋਟਰਸਾਈਕਲ ਦੇ ਆਪਾਂ ਪੰਗੇ ਲੈਂਦੇ ਆ, ਚਾਹੇ ਟਰੈਕਟਰ ਦੇ ਆ, ਉਹਦੇ ਨਾਲ ਕੀ ਹੁੰਦਾ, ਇਹਦੇ ਉੱਪਰੋਂ ਹੈੱਡ ਹੁੱਡ ਬਾਲ ਬੂਲ ਸਾਰਾ ਕੁਝ ਪੈਸਟਨ ਤੱਕ ਵੀ ਟੁੱਟ ਜਾਂਦਾ। ਸੋ ਇਦਾਂ ਦਾ ਇਸ ਪੰਗੇ ਨਾ ਲਿਆ ਕਰੋ। ਯਾਨੀ ਕਿ ਇੱਕ ਤਾਂ ਇਹ ਇਹਦੇ ਵਿੱਚ ਸਿੱਧੀ ਡਾਇਰੈਕਟ ਹੈ ਵੀ ਇਹ ਹੈਗਾ ਰੋਟਰੀ ਪੰਪ, ਤੇ ਜਿਹੜਾ ਮੈਕੋ ਪੰਪ ਆ ਹਾਲੇ ਉਹਦੇ ਵਿੱਚ ਥੋੜੀ ਜਿਹੀ ਉਹ ਚਾਂਸ ਵੱਧ ਜਾਂਦੇ ਆ। ਕਹਿਣ ਦਾ ਭਾਵ ਵੀ ਆਪਾਂ ਉਸ ਚੀਜ਼ ਨੂੰ ਆਪਾਂ ਐਵੇਂ ਤੇ ਦਿੰਦੇ ਨਹੀਂਗੇ ਵੀ ਕੋਈ ਮਤਲਬ ਕਿ ਐਵੇਂ ਟਰੈਕਟਰ ਦਾ ਨਾਸ ਕਰਨੀ ਆ, ਬਾਹਲਾ ਹੀ ਨਾਸ ਕਰਨਾ ਬੇਫਜ਼ੂਲਾ। ਇੱਕ ਤਾਂ ਹੁੰਦਾ ਵੀ ਆਪਾਂ ਜ਼ੋਰ ਲਵਾ ਕੇ ਦੇਖਦੇ ਆ, ਚਲੋ ਆਪਣੇ ਵਹਾਈ ਨੂੰ ਕੰਮ ਲੈਂਦੇ ਆ, ਤੇਰਾਂ ਹਲ ਪਾਲੇ, ਵੱਡੇ ਇੰਪਲੀਮੈਂਟ ਪਾਲੇ ਆ, ਤੇ ਉਹ ਹਿਸਾਬ ਨਾਲ ਥੋੜੀ ਜਿਹੀ ਉਹਦੀ ਸੈਟਿੰਗ ਆ ਵੀ ਚਲੋ ਵਧੀਆ ਟਰੈਕਟਰ ਖਿੱਚੀ ਜਾਂਦਾ, ਧੂਈ ਤੁਰੀ ਜਾਂਦਾ ਹਨਾ, ਉਹਨੂੰ ਧੂਈ ਜਾਂਦਾ ਮਗਰ। ਪਰ ਜੇ ਆਪਾਂ ਹੁਣ ਇਹਦੇ ਖੜੇ ਦੀਆਂ ਰੇਸਾਂ ਦੇ ਦੇ ਕੇ, ਮਤਲਬ ਕਿ ਵੀ ਹੁਣ ਕਈ ਕੱਢਣੀਆਂ ਤਾਂ ਸਾਰਿਆਂ ਨੇ ਗਾਲਾਂ ਹੀ ਆ ਵੀ ਕਈ ਸਾਹ ਲੈਣਾ ਤੇ ਹੱਥ ਰੱਖ ਕੇ ਵੀ, ਉਹ ਟਰੈਕਟਰ ਦਾ ਮਿੱਤਰੋ ਬਹੁਤ ਜ਼ਿਆਦਾ ਨਾਸ ਹੁੰਦਾ, ਬਹੁਤ ਜ਼ਿਆਦਾ। ਉਹਦੇ ਨਾਲ ਕੀ ਆਰਪੀਐਮ ਹੋ ਜਾਂਦੇ ਬਹੁਤ ਜ਼ਿਆਦਾ, ਸਪਰਿੰਗ ਚੇਂਜ ਕਰਨ ਦੇ ਨਾਲ ਆਰਪੀਐਮ ਜਦੋਂ ਹੱਦੋਂ ਵੱਧ ਹੋ ਜਾਂਦੇ ਆ। ਜਿਹੜਾ ਆਪਣੇ ਹੁਣ ਜਿੱਦਾਂ ਫਾਰਮ ਟਰੈਕ ਟਰੈਕਟਰ ਆ, ਆਪਣੇ ਕੋਲ ਵੀ ਹੁੰਦਾ ਸੀ ਅੱਗੇ, ਉਹਦੇ ਆਰਪੀਐਮ ਮਤਲਬ ਕਿ ਪਿੱਛੋਂ ਕੱਢਿਆ ਹੀ ਸੀ ਨਟ, ਦੁਬਾਰਾ ਘੁੰਮ ਕੇ ਆ ਜਾਂਦੀ ਸੀ ਚਾਰ ਹਜ਼ਾਰ ਤਿੰਨ ਹਜ਼ਾਰ, ਉਹਦੇ ਉੱਤੇ ਲਿਖਿਆ ਸੀ ਚਾਰ ਹਜ਼ਾਰ, ਮਤਲਬ ਕਿ ਪੰਤਾਲੀ ਸੌ ਤੱਕ ਚੱਲ ਜਾਂਦੇ ਸੀ। ਉਹ ਜ਼ਿਆਦਾ ਰੇਸ ਤੇ ਉੱਦਾਂ ਹੀ ਪਟਾਕੇ ਮਾਰਨ ਲੱਗ ਪੈਂਦਾ ਹੈ। ਸੋ ਉਹਦੇ ਨਾਲ ਇਹ ਆ ਵੀ ਜੇ ਆਪਾਂ ਹਨਾ ਉਹ ਆਰਪੀਐਮ ਜ਼ਿਆਦਾ ਤੇ ਚਲਾਉਂਦੇ ਆ, ਉੱਦਾਂ ਟਰੈਕਟਰ ਜੇ ਨਾਰਮਲ ਪੰਜ ਸਾਲ ਚੱਲਦਾ ਤੇ ਹੱਦ ਸਾਲ ਵੀ ਨਹੀਂ ਚੱਲਣਾ, ਉਦੋਂ ਪਹਿਲਾਂ ਵੀ ਉਹਦਾ ਪਟਾਕਾ ਹੋ ਸਕਦਾ।
ਉਹਦੇ ਨਾਲ ਉਹਦੇ ਉੱਪਰੋਂ ਰਿੰਗ ਪੈਸਟਨ ਤੱਕ ਕੀ ਹੈੱਡ ਦਾ ਤਾਂ ਕੰਮ, ਬਾਲ ਬੂਲ ਤਾਂ ਜਮਾਂ ਹੀ ਊਂ ਹੀ ਉੱਡ ਹੀ ਜਾਂਦੇ। ਜਿੱਦਾਂ ਬੁਲਟ ਮੋਟਰਸਾਈਕਲ ਦਾ ਨਹੀਂ ਕਹਿੰਦੇ ਹੁੰਦੇ ਵੀ ਪਟਾਕਾ ਮਾਰ ਮਾਰ ਕੇ ਉਹ ਕੀ ਹੁੰਦਾ, ਇੱਕਦਮ ਬਲਾਸਟ ਪੈ ਕੇ ਜਦੋਂ ਉਹ ਨੁਕਸਾਨ ਤਾਂ ਫਿਰ ਹੋਣਾ ਹੀ ਆ, ਕਿਸੇ ਪਾਸੇ ਜੀ ਉਹ ਚੀਜ਼ ਨਿਕਲਣੀ ਆ। ਮਤਲਬ ਕਿ ਹੁਣ ਜਿੱਦਾਂ ਜੇ ਆਪਾਂ ਇਹਨੂੰ ਟਰਬੋ ਵੀ ਵੱਡਾ ਲਾ ਦਈਏ ਹਨਾ, ਜਾਂ ਕੁਛ ਵੀ ਕਰ ਦਈਏ, ਜੇ ਉਹਦੀ ਪੂਰੀ ਸੈਟਿੰਗ ਨਹੀਂ ਆਉਂਦੀ, ਉਹਨੇ ਜਿਹੜਾ ਆਪਣਾ ਬੂਸਟ ਆ ਉਹ ਕਿਸੇ ਪਾਸੇ ਜੀ ਜਾਂ ਲੀਕ ਕਰਨ ਲੱਗ ਪਊ ਜਾਂ ਕੁਛ ਕਰਨ ਲੱਗ ਪਊ, ਉਹਨੇ ਕਿਸੇ ਨਾ ਕਿਸੇ ਪਾਸੇ ਜੀ ਤਾਂ ਕੱਢ ਕੇ ਮਾਰਨਾ ਹੀ ਆ। ਸੋ ਇਹਦੀ ਹਾਲੈਂਡ, ਖਾਸ ਕਰਕੇ ਹਾਲੈਂਡ ਟਰੈਕਟਰ ਕੋਈ ਵੀ ਆ, ਛੱਤੀ ਤੀਹ ਆ, ਛੱਤੀ ਸੌ ਆ, ਛੱਤੀ ਸੌ ਦੋ ਆ, ਛੱਤੀ ਤੀਹ ਪਲੱਸ ਐਡੀਸ਼ਨ, ਛਪੰਜਾ ਵੀਹ, ਛਪੰਜਾ ਤੀਹ, ਪਝੱਤਰ ਸੌ ਪਚਵੰਜਾ, ਕੋਈ ਵੀ ਆਲ ਓਵਰ ਜਿਹੜਾ ਹਾਲੈਂਡ ਟਰੈਕਟਰ ਆ, ਰੋਟਰੀ ਪੰਪ ਆ, ਉਹਦੇ ਵੱਧ ਤੋਂ ਵੱਧ ਤਿੰਨ ਹਜ਼ਾਰ ਇਕੱਤੀ ਸੌ ਆਰ ਪੀ ਐਮ ਰੱਖੋ। ਉਹਦੇ ਵਿੱਚ ਇਹ ਆ ਵੀ ਕੋਈ ਵੀ ਡਰੋਪਿੰਗ ਦੇ ਚਾਂਸ ਬਿਲਕੁਲ ਹੀ ਘੱਟ ਜਾਂਦੇ ਆ। ਚੱਕਰ ਹੱਦ ਸੌ, ਮਿਨੀਮਮ ਸੌ ਜਾਂ ਦੋ ਸੌ ਤੋਂ ਵੱਧ ਨਹੀਂ ਤੋੜੂਗਾ ਤੇ ਟਰੈਕਟਰ ਦੀ ਜਿਹੜੀ ਪਰਫਾਰਮੈਂਸ ਹੋਣੀ ਆ ਹਨਾ, ਸਿਰਾ ਹੀ ਹੋਊਗੀ। ਦੂਜਾ ਨੰਬਰ ਇਹ ਆ ਵੀ ਇਹਨੂੰ ਟਰਬੋ ਟਰੈਕਟਰ ਨੂੰ ਖਾਸ ਕਰਕੇ ਹੁਣ ਜਿੱਦਾਂ ਆਪਣੇ ਹੁਣ ਕਈ ਭਰਾ ਇਦਾਂ ਕਰਦੇ ਆ ਵੀ ਸਟਾਰਟ ਕੀਤਾ, ਨਾਲ ਹੀ ਦੇ ਕੇ ਰੇਸ ਲੈਣ ਲੱਗ ਪੈਂਦੇ ਆ ਵੀ ਮਤਲਬ ਕਿ ਬੜਕ ਜੀ ਮਰਾਉਣ, ਇਹ ਬਹੁਤ ਰੋਂਗ ਹੈ ਇਹਦੇ ਲਈ। ਇਹਦੇ ਹਨਾ ਜਿੱਦਾਂ ਤੁਹਾਨੂੰ ਹੁਣ ਪਤਾ ਹੀ ਵੀ ਇੱਥੋਂ ਥੱਲਿਓਂ ਮੋਬਿਲ ਆਇਲ ਚੜ੍ਹਦਾ ਜਾ ਕੇ ਟਰਬੋ ਨੂੰ, ਉਹ ਆਪਾਂ ਸਟਾਰਟ ਕਰ ਦਿੰਦੇ ਆ, ਉਹ ਹਾਲੇ ਮੋਬਿਲ ਆਇਲ ਉਹਦੇ ਉੱਤੇ ਚੜ੍ਹਿਆ ਨਹੀਂ ਹੁੰਦਾ। ਉਹਦੇ ਨਾਲ ਕੀ ਹੁੰਦਾ, ਜਿੱਦਾਂ ਉਹ ਸੁੱਕੀਆਂ ਚੱਲਣ ਨਾਲ ਫਰੀਆਂ ਉਹਦੀ ਸ਼ਾਫਟ ਵਗੈਰਾ ਨੂੰ ਮੁੜ ਕੇ ਇਦਾਂ ਵੀ ਵੱਢ ਹੋ ਜਾਂਦੀ ਹੈ, ਲੂਜ਼ ਢਿੱਲ ਪੈ ਜਾਂਦੀ ਆ। ਇਸ ਟਰਬੋ ਟਰੈਕਟਰ ਨੂੰ ਦਾ ਇਹਦੇ ਵੀ ਇਹਦੇ ਖਾਸ ਕਰਕੇ ਹਾਲੈਂਡ ਟਰੈਕਟਰ ਦੇ ਜਿਹੜੇ ਜਿੱਦਾਂ ਨਵੇਂ ਮਾਡਲ ਵੀ ਇਹਨਾਂ ਦੇ ਇੱਥੇ ਲਿਖਿਆ ਕਿਤੇ ਆਉਂਦਾ ਆ। ਹਾਂਜੀ, ਆਹ ਦੇਖੋ, ਆ देखो, ये लिखा है, इस ट्रैक्टर में टर्बो चार्ज लगा हुआ है, कृपया स्टार्ट करने के बाद और बंद करने से पहले इंजन को एक मिनट तक लो आइडल में रखें। ਮਤਲਬ ਕਿ ਵੀ ਜਦੋਂ ਆਪਾਂ ਇਹਨੂੰ ਟਰੈਕਟਰ ਨੂੰ, ਟਰਬੋ ਟਰੈਕਟਰ ਦਾ ਇਹ ਆ ਵੀ ਮਤਲਬ ਕਿ ਮੋਬਿਲ ਉੱਪਰ ਚੜ੍ਹਨ ਨੂੰ ਟਾਈਮ ਲੱਗ ਜਾਂਦਾ ਆ ਉਹ, ਨਹੀਂ ਤਾਂ ਸ਼ਾਫਟ ਜਿਹੜੀ ਟਰਬੋ ਦੀ ਆ, ਪੱਖੀਆਂ ਪੁੱਖੀਆਂ, ਉਹ ਫਿਰ ਤਾਂ ਹੀ ਲੂਜ਼ ਛੇਤੀ ਹੋ ਜਾਂਦੀ ਆ ਵੀ ਉਹ ਪ੍ਰੋਪਰ ਉਹਨੂੰ ਤੇਲ ਨਹੀਂ ਮਿਲਦਾ, ਸੁੱਕੀਆਂ ਚੱਲ ਜਾਂਦੀ ਆ। ਖਾਸ ਕਰਕੇ ਜਦੋਂ ਆਪਾਂ ਇੱਕਦਮ ਹੀ ਸਟਾਰਟ ਕਰਕੇ ਰੇਸ ਦੇਣ ਲੱਗ ਪੈਂਦੇ ਆ। ਇਹ ਤਾਂ ਹੀ ਲਾਇਆ ਉਹਨਾਂ ਨੇ ਵੀ ਟਰੈਕਟਰ ਨੂੰ ਸਟਾਰਟ ਕੀਤਾ, ਮਤਲਬ ਕਿ ਵੀ ਹੁਣ ਜਿੱਦਾਂ ਆਪਾਂ ਇਹਨੂੰ ਆ ਸਟਾਰਟ ਕਰਤਾ, ਇਹਨੂੰ ਇਦਾਂ ਸਿਰਫ ਇਦਾਂ ਐਨ ਸਲੋ ਰੇਸ ਤੇ ਇਹਨੂੰ ਚੱਲਣ ਦਿਓ ਇੱਕ ਦੋ ਮਿੰਟ, ਉਦੋਂ ਬਾਅਦ ਚ ਕਿਤੇ ਵੀ ਜੋ ਮਰਜ਼ੀ ਰੇਸ ਦੇਣੀ ਆ ਜਾਂ ਜੋ ਵੀ ਕਰਨਾ ਉਦੋਂ ਬਾਅਦ ਚ ਕਰੋ। ਤੇ ਦੂਜਾ ਨੰਬਰ, ਜੇ ਹੁਣ ਆਪਾਂ ਇਦਾਂ ਕਿਤੇ ਬਾਹ ਕੇ ਕਰਕੇ ਕੁਛ ਵੀ ਆਏ ਆ, ਆ ਕੇ ਇਦਾਂ ਹੁਣ ਖੜਾ ਕੀਤਾ ਇਹਨੂੰ, ਇੱਕ ਦੋ ਮਿੰਟ ਇਹਨੂੰ ਫੇਰ ਚੱਲਣ ਦਿਓ ਖਾਲੀ ਲੋ ਆਈਡਲ ਤੇ, ਉਦੋਂ ਬਾਅਦ ਦੇ ਵਿੱਚ ਇਹਨੂੰ ਬੰਦ ਕਰੋ। ਇਹ ਬਹੁਤ ਜ਼ਿਆਦਾ ਇਸ਼ੂ ਹੋ ਜਾਂਦਾ, ਜਿੱਦਾਂ ਹੁਣ ਨਵੇਂ ਟਰੈਕਟਰਾਂ ਦੇ ਆਮ ਕਰਕੇ ਜਦੋਂ ਆਪਾਂ ਰੇਸ ਦੇਤੀ, ਸਟਾਰਟ ਕਰਕੇ ਨਾਲ ਹੀ ਪਟਾਕਾ ਜਾਂ ਦੋ ਤਿੰਨਾਂ ਸਾਲਾਂ ਦੇ ਵਿੱਚ ਕੀ ਹੋ ਜਾਂਦਾ, ਟਰਬੋ ਦੇ ਸ਼ਾਫਟ ਵਗੈਰਾ ਜਿਹੜੀ ਉਹ ਵੱਢ ਹੋ ਜਾਂਦੀ ਆ, ਮੁੜ ਕੇ ਲੂਜ਼ ਹੋ ਜਾਂਦੀ ਹੈ, ਕਦੀ ਪੱਖੀ ਕਿੱਧਰ ਦੀ ਪਾੜ ਕੇ ਆ ਜਾਂਦੀ, ਕਦੀ ਕਿੱਧਰ ਦੀ ਆ ਜਾਂਦੀ।
ਸੋ ਇਹਦੇ ਵਿੱਚ ਇਹਦਾ ਵੀ ਬਹੁਤ ਜ਼ਿਆਦਾ ਇਸ਼ੂ ਆ ਮਿੱਤਰੋ, ਜਿਹੜੀ ਆ ਡਾਇਫਰਮ ਵੀ ਲਾਈ ਹੈ, ਖਾਸ ਕਰਕੇ ਜੇ ਆਪਾਂ ਕੇਕੋ ਵੀ ਲਵਾਉਂਦੇ ਆ ਹਨਾ, ਇਹਨੂੰ ਸਤਾਰਾਂ ਅਠਾਰਾਂ ਸੌ ਤੋਂ ਪਹਿਲਾਂ ਨਾ ਇਹਨਾਂ ਪੰਗਾ ਲਓ। ਇਹਦੇ ਵਿੱਚ ਇੱਥੇ ਆਹ ਨਟ ਇਹਨੂੰ ਖੋਲ ਕੇ ਜਾਣੀ ਕਿ ਉਹ ਸੈਟਿੰਗ ਵੈਟਿੰਗ ਜੀ ਹੁੰਦੀ ਆ। ਸੋ ਇਹ ਹੈ ਨਾ, ਇਹਨੂੰ ਤਿੰਨ ਹਜ਼ਾਰ ਇਕੱਤੀ ਸੌ ਆਰਪੀਐਮ ਤੋਂ ਵੱਧ ਨਾ ਕਰੋ। ਮੈਂ ਇਹੀ ਰਿਕੁਐਸਟ ਕਰਦਾ, ਜਿਹੜੇ ਇਹੀ ਨਹੀਂ ਵੀ ਇਕੱਲਾ ਹਾਲੈਂਡ ਟਰੈਕਟਰ, ਜਿਹੜਾ ਵੀ ਮੇਰਾ ਭਰਾ ਹਨਾ ਜਿਹਦਾ ਆਰਪੀਐਮ ਬਹੁਤ ਜ਼ਿਆਦਾ ਹੱਦੋਂ ਵੱਧ ਰੇਸ ਰੱਖਦਾ ਆ, ਮੈਕੋ ਪੰਪ ਆ ਚਾਹੇ ਕਿਹੜੀ ਮਰਜ਼ੀ ਕੰਪਨੀ ਦਾ ਟਰੈਕਟਰ ਆ, ਭਰਾ ਮੇਰੇ ਉਹਦਾ ਬਹੁਤ ਜ਼ਿਆਦਾ ਨੁਕਸਾਨ ਆ, ਬਹੁਤ ਜ਼ਿਆਦਾ। ਇੱਦਾਂ ਖਾਲੀ ਰੇਸ ਦੇਣ ਦੇ ਨਾਲੋਂ ਹਨਾ, ਯਾਨੀ ਕਿ ਇਹ ਆ ਵੀ ਚਾਹੇ ਆਪਾਂ ਪੈਂਤੀ ਸੌ ਆਰਪੀਐਮ ਵੀ ਕੀਤਾ ਆ, ਪਰ ਜੇ ਉਹਨੂੰ ਆਪਾਂ ਲੋਡ ਤੇ ਦਿੰਦੇ ਆ ਹਨਾ, ਜਿੱਦਾਂ ਟਰੈਕਟਰ ਨੂੰ ਬਾਹ ਬਹਾਈਏ ਤੇ ਹੋ ਗਿਆ ਜਾਂ ਉੱਦਾਂ ਟਰਾਲੀ ਕਰਨ ਤੇ, ਉਹ ਲੋਡ ਤੇ ਰੇਸ ਹਾਲੇ ਜ਼ਿਆਦਾ ਟਰੈਕਟਰ ਚੱਕ ਜਾਂਦਾ, ਕਿਉਂਕਿ ਉਹ ਫਿਰ ਡਰੋਪਿੰਗ ਕਰਕੇ ਹਨਾ, ਉਹ ਜੇ ਪੈਂਤੀ ਸੌ ਰੇਸ ਵੀ ਉਹਨੇ ਡਰੋਪਿੰਗ ਕਰਕੇ ਤਿੰਨ ਹਜ਼ਾਰ ਇਕੱਤੀ ਸੌ ਤੇ ਆ ਕੇ ਸਟੈਂਡ ਹੋ ਜਾਣਾ। ਜਦੋਂ ਆਪਾਂ ਖਾਲੀ ਟਰੈਕਟਰ ਦੀ ਇੰਜਨ ਦੀ ਹੱਦੋਂ ਵੱਧ ਰੇਸ ਦਿੰਦੇ ਆ, ਉਹ ਤੇ ਤੁਹਾਨੂੰ ਪਤਾ ਹੀ ਆ ਵੀ ਫਿਰ ਹੁਣ ਕੋਈ ਨਾ ਕੋਈ ਨੁਕਸਾਨ ਹੋਣਾ ਹੀ ਆ। ਜਿਹੜੀ ਮਤਲਬ ਕਿ ਇੰਨੀ ਜ਼ਿਆਦਾ ਰੇਸ ਦੇ ਨਾਲ ਉਹਦੀ ਜਿਹੜੀ ਆ ਵਿੱਚੋਂ ਸੈਟਿੰਗ ਕਿੱਥੇ ਟਰੈਕਟਰ ਨੇ ਚਾਰ ਪੰਜ ਸਾਲ ਚਾਲ ਚੱਲ ਕੇ ਇੱਦਾਂ ਲੂਜ਼ ਹੋਣੀ ਆ ਉਹਦੀ ਸੈਟਿੰਗ, ਕਿੱਥੇ ਉਹਦੇ ਉੱਤੇ ਇੰਨਾ ਲੋਡ ਪੈਣਾ ਇੱਕਦਮ ਹੀ, ਬਹੁਤ ਜ਼ਿਆਦਾ ਨੁਕਸਾਨ ਆ ਉਹਦਾ। ਸੋ ਮੈਂ ਇਹੀ ਭਰਾ ਅੱਗੇ ਸਾਰੇ ਅੱਗੇ ਬੇਨਤੀ ਕਰਦਾ ਵੀ ਖਾਸ ਕਰਕੇ ਜੇ ਹਾਲੈਂਡ ਟਰੈਕਟਰ ਆ ਤਾਂ ਉਹਦਾ ਤਿੰਨ ਹਜ਼ਾਰ ਵੱਧ ਤੋਂ ਵੱਧ ਇਕੱਤੀ ਸੌ ਬੱਤੀ ਸੌ ਆਰਪੀਐਮ ਤੋਂ ਵੱਧ ਨਾ ਕਰੋ। ਟਰੈਕਟਰ ਦੀ ਚਲਾਈ, ਟਰੈਕਟਰ ਜ਼ੋਰ ਪਰਫਾਰਮੈਂਸ ਦੇ ਵਿੱਚ, ਇਹਦੇ ਵਿੱਚ ਯਾਨੀ ਕਿ ਹੁਣ ਮੋਸਟ ਆਫ ਪਤਾ ਹੀ ਆ ਸਾਰਿਆਂ ਨੂੰ ਵੀ ਸਪੈਸ਼ਲ ਸਪਰਿੰਗ ਜਿੱਦਾਂ ਜਿਹੜੇ ਕੰਪਨੀ ਵੱਲੋਂ ਹੁੰਦਾ ਚਾਰ ਸੌ ਨੌ ਨੰਬਰ, ਉਹਦੇ ਨਾਲ ਉਹੀ ਯਾਨੀ ਕਿ ਸਤਾਈ ਸੌ ਅਠਾਈ ਸੌ ਆਰਪੀਐਮ ਤੱਕ ਉਹ ਗਾਹਾਂ ਨਹੀਂ ਜਿੱਦਾਂ ਜਾਂਦੀ ਰੇਸ। ਤੇ ਜੇ ਆਪਾਂ ਹੁਣ ਉਹਦੇ ਵਿੱਚ ਹੋਰ ਸਪੈਸ਼ਲ ਸਪਰਿੰਗ ਪਾਣੇ ਚਾਰ ਸੌ ਚੁਤਾਲੀ ਨੰਬਰ ਹੋਇਆ ਜਾਂ ਇੱਕ ਦੋ ਕੁ ਹੋਰ ਹੋਏ ਆ, ਵੀ ਉਹਦੇ ਨਾਲ ਫਿਰ ਇਹ ਹੋ ਜਾਂਦਾ ਵੀ ਤਿੰਨ ਹਜ਼ਾਰ ਇਕੱਤੀ ਸੌ ਆਰਪੀਐਮ ਉੱਥੇ ਚੱਲ ਜਾਂਦੀ ਆ, ਪਰ ਇਹ ਆ ਵੀ ਉਹਦੇ ਨਾਲ ਡਰੋਪਿੰਗ ਦੇ ਚੱਕਰ ਘੱਟ ਜਾਂਦੇ ਆ, ਟਰੈਕਟਰ ਦੀ ਜਿਹੜੀ ਮਨਿਆਦ ਆ ਵੱਧ ਜਾਂਦੀ ਇੰਜਨ ਦੀ। ਤੇ ਖਾਸ ਕਰਕੇ ਆ ਜਿਹੜਾ ਪਟਾਕਿਆਂ ਵਾਲਾ ਆ ਕੰਮ, ਇਹ ਤਾਂ ਬਿਲਕੁਲ ਹੀ ਟਰੈਕਟਰ ਦੀ ਯਾਨੀ ਕਿ ਕਹਿ ਲਈਏ ਵੀ ਬਿਲਕੁਲ ਜਮਾਂ ਹੀ ਨਾਸ ਖਾਨੇ ਆ। ਉਦੋਂ ਇਹ ਆ ਵੀ ਜੇ ਆਪਾਂ ਸੜਕ ਤੇ ਜਾ ਰਹੇ ਆ ਜਾਂ ਵੈਸੇ ਆਰਪੀਐਮ ਆਪਾਂ ਚੱਲ ਕਈ ਵਾਰੀ ਬੰਦੇ ਦੇ ਕੀੜਾ ਜਿਹਾ ਹੁੰਦਾ ਆ ਵੀ ਆਰਪੀਐਮ ਥੋੜ੍ਹੇ ਵਧਾਉਣੇ ਆ, ਸੋ ਉਹ ਖਾਸ ਕਰਕੇ ਹਨਾ ਖਾਲੀ ਟਰੈਕਟਰ ਨੂੰ ਕਦੀ ਵੀ ਇੰਨੇ ਉਹਦੇ ਆਰਪੀਐਮ ਨਾ ਚੱਕੋ, ਬਹੁਤ ਜ਼ਿਆਦਾ ਯਾਨੀ ਕਿ ਉਹਦੇ ਨਾਲ ਹੈੱਡ ਬਾਲ ਉੱਪਰੋਂ ਸਾਰਾ ਯਾਨੀ ਕਿ ਸਿਸਟਮ ਟਰੈਕਟਰ ਦਾ ਵੀ ਪਟਾਕਾ ਹੀ ਪੈ ਸਕਦਾ। ਤੇ ਉਹ ਫਿਰ ਮਤਲਬ ਕਿ ਪਟਾਕਿਆਂ ਦੇ ਚੱਕਰ ਦੇ ਵਿੱਚ ਟਰੈਕਟਰ ਦੀ ਜਿਹੜੀ ਹੈ ਨਾ ਯਾਨੀ ਕਿ ਦੋ ਤਿੰਨ ਸਾਲ ਚੱਲ ਕੇ ਟਰੈਕਟਰ ਦਾ ਜਿੰਨਾ ਕੁ ਨਾਸ ਹੁੰਦਾ ਆ, ਮਤਲਬ ਕਿ ਫੇਰ ਵੀ ਨਹੀਂ ਜੇ ਬੰਦਾ ਇਹ ਆ ਵੀ ਚੱਲ ਜੇ ਰੇਸ ਜਾਂ ਕੁਛ ਵੀ ਕੀਤੀ ਆ ਉਹਨੂੰ ਹਿਸਾਬ ਨਾਲ ਲਿਮਟ ਜਿਹਦੇ ਨਾਲ ਰੱਖੋ ਵੀ ਜੇ ਹੁਣ ਆ ਪੈਂਤੀ ਸੌ ਆਰਪੀਐਮ ਵੀ ਕੀਤਾ ਆ, ਇਹ ਨਹੀਂ ਵੀ ਖਾਲੀ ਨੂੰ ਉਹਦੀਆਂ ਰੇਸਾਂ ਦੇ ਦੇ ਕੇ ਉਹਦੇ ਪਟਾਕੇ ਪਾਈ ਜਾਓ। ਸੋ ਉਹਦੇ ਨਾਲ ਕੀ ਉੱਪਰੋਂ ਬਾਲ ਬੂਲ ਸਾਰਾ ਕੁਛ ਵਿੰਗਾ ਹੋ ਜਾਂਦਾ ਆ ਟਰੈਕਟਰ ਦਾ, ਇੰਨਾ ਮਤਲਬ ਕਿ ਹੱਦੋਂ ਵੱਧ ਨਾਸ ਹੁੰਦਾ ਆ। ਪੰਪ ਦਾ ਜਿਹੜਾ ਨਾਸ ਹੋਣਾ ਉਹ ਤਾਂ ਵੱਖਰਾ ਹੀ ਵੱਖਰਾ ਹੈ, ਯਾਨੀ ਕਿ ਆਲ ਓਵਰ ਇੰਜਨ 'ਤੇ ਹੀ ਫਿਰ ਮੁੜ ਕੇ ਪੈਂਤੀ ਚਾਲੀ ਹਜ਼ਾਰ ਰੁਪਈਆ ਲੱਗਣ ਨੂੰ ਥਾਂ ਹੋ ਜਾਂਦਾ। ਤੇ ਮੁੜ ਕੇ ਤੁਹਾਨੂੰ ਪਤਾ ਹੈ ਵੀ ਜਿਹੜੀ ਇੱਕ ਵਾਰੀ ਚੀਜ਼ ਖੁੱਲ੍ਹ ਗਈ ਫਿਰ ਮੁੜ ਕੇ ਉਹਦੇ ਨਾਲ ਦੀ ਸੈਟਿੰਗ ਕਿੱਥੇ ਹੁੰਦੀ ਆ।
ਸੋ ਖਾਸ ਕਰਕੇ ਵੀ ਇਹੀ ਆ ਵੀ ਤਿੰਨ ਹਜ਼ਾਰ ਇਕੱਤੀ ਸੌ ਆਰਪੀਐਮ ਤੋਂ ਵੱਧ ਨਾ ਰੱਖੋ। ਇੱਥੇ ਜੇ ਟਰੈਕਟਰ ਦੇ ਹੁਣ ਤਿੰਨ ਹਜ਼ਾਰ ਆਰਪੀਐਮ ਵੀ ਆ, ਉਹੀ ਕਾਮਯਾਬ ਆ ਵੀ ਜੇ ਉਹ ਪੂਰੇ ਤਿੰਨ ਹਜ਼ਾਰ ਚੱਕਦਾ ਉਨੱਤੀ ਸੌ। ਜੇ ਹੁਣ ਆਪਾਂ ਉਹਦੇ ਪੈਂਤੀ ਸੌ ਚਾਰ ਹਜ਼ਾਰ ਆਰਪੀਐਮ ਵੀ ਕੀਤੇ ਆ, ਜੇ ਉਹ ਲੋਡ ਦੇ ਉੱਤੇ ਆ ਕੇ ਡਰੋਪਿੰਗ ਕਰਕੇ ਮੁੜ ਕੇ ਸੱਤ ਅੱਠ ਸੌ, ਜੇ ਉਹ ਰਹਿੰਦਾ ਹੀ ਪੱਚੀ ਸੌ ਛੱਬੀ ਸੌ, ਤੇ ਉਹ ਇੰਨੇ ਵਧਾਉਣ ਦੀ ਰੇਸ ਦਾ ਫਾਇਦਾ ਕੀ ਆ, ਹਨਾ? ਮਤਲਬ ਕਿ ਉਹ ਫਿਰ ਖਾਲੀ ਤੇ ਰੇਸ ਦੇਣ ਆ, ਖਾਲੀ ਤੇ ਟਰੈਕਟਰ ਦੀ ਰੇਸ ਦਾ ਉੱਦਾਂ ਤੁਹਾਨੂੰ ਪਤਾ ਵੀ ਫਿਰ ਨਾਸ ਹੀ ਹੁੰਦਾ। ਤੇ ਇੱਕ ਇਹ ਜਿਹੜਾ ਪਟਾਕੇ ਪਟੂਕਿਆਂ ਦੇ ਚੱਕਰ ਦੇ ਵਿੱਚ ਨਾ ਪਵੋ, ਟਰੈਕਟਰ ਦਾ ਨਾਸ ਨਾ ਕਰੋ, ਪੰਪ ਦਾ ਨਾਸ, ਹਰੇਕ ਚੀਜ਼ ਦਾ ਹੈ। ਖਾਲੀ ਟਰੈਕਟਰ ਦੇ ਤਾਂ ਯਾਨੀ ਕਿ ਆਰਪੀਐਮ ਜ਼ਿਆਦਾ ਕਦੀ ਵੀ ਦੇਣੇ ਹੀ ਨਹੀਂ ਚਾਹੀਦੇ। ਆਪਣੇ ਸਟਾਰਟ ਕਰਕੇ ਆਮ ਤੌਰ ਜ਼ਿਆਦਾਤਰ ਆਦਤ ਆ ਸਾਰਿਆਂ ਨੂੰ ਵੀ ਸਟਾਰਟ ਕੀਤਾ ਨਹੀਂ ਤੇ ਨਾਲ ਹੀ ਮਾਰੀ ਐਕਸੀਲੇਟਰ ਤੇ ਫੁੱਲ ਰੇਸ ਦੇਤੀ। ਖਾਸ ਕਰਕੇ ਟਰੈਕਟਰ ਨੂੰ ਜਦੋਂ ਆਪਾਂ ਸਟਾਰਟ ਕਰਦੇ ਆ ਜਾਂ ਚਲਾਉਣ ਲੋਡ ਤੋਂ ਚੱਲ ਕੇ ਆਇਆ, ਜਾਂ ਉਹਨੂੰ ਇੱਕ ਦੋ ਮਿੰਟ ਉਹਨੂੰ ਲੋ ਆਈਡਲ ਤੇ ਰੱਖੋ। ਜੇ ਖਾਸ ਕਰਕੇ ਟਰੈਕਟਰ ਟਰਬੋ ਆ, ਫਿਰ ਤਾਂ ਬਾਹਲਾ ਹੀ ਜ਼ਰੂਰੀ ਆ ਮਤਲਬ ਕਿ। ਸੋ ਤਿੰਨ ਹਜ਼ਾਰ ਇਕੱਤੀ ਸੌ ਆਰਪੀਐਮ ਰੱਖੋ ਵੀ ਟਰੈਕਟਰ ਪੂਰੇ ਕਵਰ ਕਰੇ ਐਨ ਉੱਤੇ, ਬਹੁਤ ਜ਼ਿਆਦਾ ਹੋ ਜਾਂਦੇ ਤਿੰਨ ਹਜ਼ਾਰ ਇਕੱਤੀ ਸੌ ਆਰਪੀਐਮ ਵੀ। ਆਮ ਕੰਪਨੀ ਹੁਣ ਚੌਵੀ ਪੱਚੀ ਸੌ ਆਰਪੀਐਮ ਦਿੰਦੀ ਆ। ਤੇ ਇਹ ਪਟਾਕਿਆਂ ਵਾਲੇ ਕੰਮ ਤੋਂ ਤਾਂ ਯਾਨੀ ਕਿ ਟਰੈਕਟਰ ਦਾ ਪਰਹੇਜ਼ ਹੀ ਰੱਖੋ। ਇਹਦੇ ਵਿੱਚ ਤਾਂ ਹਾਲੈਂਡ ਤਾਂ ਵੈਸੇ ਵੀ ਜਿੱਦਾਂ ਇਹ ਰੋਟਰੀ ਪੰਪ ਕਰਕੇ ਆ ਕਿ ਇਹਨੂੰ ਸਾਹ ਲੈਣੇ ਦੂਏ ਕਰਕੇ, ਜਿੱਦਾਂ ਹੁਣ ਕਈ ਕਹਿੰਦੇ ਵੀ ਅਸੀਂ ਇੱਦਾਂ ਦੇਖਦੇ ਸੀ ਸਾਹ ਲੈਣੇ ਤੋਂ, ਜਿੱਦਾਂ ਹੁਣ ਦੇਖੋ ਦੇਖੀ ਚੱਲ, ਉਹ ਇਹਦੇ ਇਹਦੇ ਹੋ ਹੀ ਨਹੀਂ ਸਕਦਾ। ਪਰ ਫੇਰ ਵੀ ਇਹ ਵੀ ਹੈ ਵੀ ਆਰਪੀਐਮ ਦੇ ਜਿਹੜੇ ਪੰਪ ਦੇ ਆਰਪੀਐਮ ਹੈ, ਉਹਨੂੰ ਹਿਸਾਬ ਨਾਲ ਰੱਖੋ, ਟਰੈਕਟਰ ਪੂਰੇ ਐਨ ਕਵਰ ਕਰੇ। ਖਾਲੀ ਟਰੈਕਟਰ ਦੀ ਰੇਸ ਦੇ ਕੇ ਐਵੇਂ ਉਹਦੇ ਨਾ ਪਟਾਕੇ ਪਾਓ, ਬਹੁਤ ਜ਼ਿਆਦਾ ਵੱਡਾ ਨੁਕਸਾਨ ਹੈ ਟਰੈਕਟਰ ਦੇ ਇੰਜਨ ਦਾ। ਸੋ ਇਹਦੇ ਸੋ ਇਹਦੇ ਨਾਲ ਇੰਜਨ ਦੇ ਯਾਨੀ ਕਿ ਸਾਰੇ ਦਾ ਹੈੱਡ, ਬਾਲ, ਮਤਲਬ ਕਿ ਕੋਈ ਚੀਜ਼ ਰਹਿੰਦੇ ਹੀ ਨਹੀਂ, ਤੋਤੇ ਤਾਤੇ ਵਿੰਗੇ ਪੈਸਟਨ ਸਾਰਾ ਕੁਝ ਇੰਜਨ ਦਾ ਨਾਸ ਹੋ ਜਾਂਦਾ। ਸੋ ਸਭ ਤੋਂ ਬੈਸਟ ਇਹੀ ਹੈ ਵੀ ਤਿੰਨ ਹਜ਼ਾਰ ਇਕੱਤੀ ਸੌ ਆਰਪੀਐਮ ਰੱਖੋ, ਖਾਲੀ ਟਰੈਕਟਰ ਦੀ ਕਦੀ ਨਾ ਰੇਸ ਦੇਵੋ। ਖਾਸ ਕਰਕੇ ਜਦੋਂ ਠੰਡਾ ਆ, ਸਟਾਰਟ ਕਰਕੇ ਤਾਂ ਦੋ ਚਾਰ ਮਿੰਟ ਉਹਨੂੰ ਚਲਾ ਚੱਲਣ ਦਿਓ, ਮਾੜਾ ਜਿਹਾ ਤੇਲ ਤੂਲ ਸਾਰੇ ਪਾਸੇ ਉਹਦਾ ਚੜ੍ਹਨ ਦਿਓ। ਤੇ ਇਹ ਪਟਾਕਿਆਂ ਤੋਂ ਬਹੁਤ ਪਰਹੇਜ਼ ਰੱਖੋ, ਇਸ ਨਾਲ ਟਰੈਕਟਰ ਦੀ ਬਹੁਤ ਜ਼ਿਆਦਾ ਨਾਸ ਹੁੰਦਾ ਆ। ਮਤਲਬ ਕਿ ਉਹਨੇ ਪੰਜ ਸੱਤ ਸਾਲ ਚੱਲ ਕੇ ਨਹੀਂ ਓਨਾ ਨਾਸ ਹੁੰਦਾ ਜਿੰਨਾ ਖਾਲੀ ਦੇ ਖੜ੍ਹੇ ਦੇ ਰੇਸਾਂ ਦੇ ਦੇ ਕੇ ਹੋ ਜਾਂਦਾ ਨੁਕਸਾਨ।